ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ।
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਹੂੰ ਠੀਕ ਹੈ, ਨੇੜੇ ਪਿੰਡ ਬਾਈ।
ਨੇੜੇ ਰਾਮਪੁਰਾ ਫੂਲ ਸ਼ਹਿਰ ਆਪਣਾ, ਇਧਰੋਂ ਸਲਾਪੁਰਾ ਵੀਰੇ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਤੇ ਕਿਹੜਾ ਸੂਆ ਸੂਈ ਹੈ?
ਇਹ ਤੀਜਾ ਦਿਨ ਹੋ ਗਿਆ ਸੂਈ ਨੂੰ, ਦੂਜਾ ਸੂਆ ਸੂਈ ਆ ਬੈੜ ਵੀਰੇ।
ਦੂਜਾ ਸੂਆ ਸੂਈ ਹੈ।
ਹਾਂ, ਮਗਰ ਵੱਛੀ ਆ, ਪੂਰੀ ਜ਼ਿਆਦਾ ਕੁਆਲਿਟੀ ਵਾਲੀ।
ਠੀਕ ਹੈ, ਵੱਛੀ ਹੈ ਮਗਰ?
ਹਾਂ, ਮਗਰ ਵੱਛੀ ਆ ਵੀਰੇ।
ਵੱਛੀ ਬੜੀ ਚੰਗੀ ਹੈ ਨਾ।
ਹਾਂ ਬਈ, ਲੈ ਗੁਲਾਬੀ ਨਾਸ ਵਾਲੀ ਆਉਂ ਵੀ, ਫੁੱਲ ਮੰਗ ਆ ਇਹਦੀ ਬੱਚੀ ਦੀ ਹੈਗੀ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੇਖੋ। ਸਹੀ ਗੱਲ ਆ, ਗੁਲਾਬੀ ਨਾਸਾਂ, ਰੰਗ ਰੂਪ ਬਹੁਤ ਚੰਗਾ, ਚੰਗੀ ਆ ਵੱਛੀ।
ਸੂਣ ਵੀ ਗੁਲਾਬੀ
ਸਹੀ ਗੱਲ ਆ ਬਾਈ। ਤੇ ਕਿੰਨਾ ਬੋਲਾ ਫਿਰ ਬੈਠ ਥੱਲੇ?
ਬਾਈ, ਸੋਲਾਂ ਕਿਲੋ ਕੰਡੇ ਵਾਲਾ ਜਮਾ।
ਨੈਟ ਤਿਆਰ ਆ ਬਾਈ।
ਥਾਣ ਥਾਣ ਦੇ ਕਿੰਨੇ ਵੀਹ ਕਿਲੋ ਦੁੱਧ ਦੇ ਦੂ ਵੀਰੇ, ਖੁੱਲਾ ਹੈ, ਤੀਜਾ ਦਿਨ ਹੀ ਆ।
ਕਿੰਨਾ ਦੇ ਦੂ ਹੋਰ? ਹੋਰ ਕਿੰਨਾ ਦੇ ਦੂ? ਠੀਕ ਆ।
ਬੌਲੇ ਤੇ ਜਮਾ ਤੜਕੇ ਦੀ ਸਾਫ ਆ।
ਹੂੰ ਆਰਡਰ ਦਿਖਾ ਬਾਈ, ਆਰਡਰ ਬੜਾ ਚੰਗਾ ਕਰਮ ਵਾਲੀ ਗੱਲ ਹੈ। ਆਰਡਰ ਦੀ ਕੁਆਲਿਟੀ ਕਮਾਲ ਦੀ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਥਾਣ ਥਾਣ ਬਹੁਤ ਚੰਗਾ, ਸੋਹਣੀ ਸੋਹਣੀ ਬਹੁਤ ਆ ਬੈੜ ਬਾਈ।
ਬੋਦੀ ਦਿਖਾਵਾਂਗੇ ਨੇ ਲੈ।
ਕੱਦ ਕੁੱਦ ਫੁੱਲ ਆ ਬੱਚੀ ਦਾ ਬਾਈ, ਲੈ ਮੂੰਹ ਮੱਥੇ।
ਹਾਂ ਇਹ ਸਹੀ ਗੱਲ ਆ, ਬੋਦੀ ਬਾਦੀ ਬਹੁਤ ਚੰਗੀ ਆ ਬੈੜ ਦੀ ਹਨਾ।
ਹਾਂ ਬਈ,
ਰੰਗ ਰੂਪ ਕੱਦ ਵੱਡ, ਚਵਾਈ ਕਿਵੇਂ ਆ?
ਇੱਕ ਨੰਬਰ ਆ ਬਾਈ, ਬਹੁਤ ਪੋਲੀ ਆ, ਠੰਡੀ ਸੀਲ ਆ ਬੈੜ।
ਇੱਕ ਨੰਬਰ। ਠੀਕ। ਹੂੰ ਤੋਰਾ ਤਾਰਾ ਕਮਾਲ ਆ ਬੈੜ ਦਾ, ਥਣ ਬੜਾ ਚੰਗਾ, ਚੰਗੀ ਆ ਬੈੜ, ਸੁਨੱਖੀ ਆ।
ਕੱਦ ਕੁੱਦ ਫੁੱਲ ਆ ਬੈੜ ਦਾ ਬਈ, ਐ ਥਾਣ ਥੁਣ ਬਹੁਤ ਚੰਗਾ ਹੈਗਾ।
ਹਾਂ ਕੱਦ ਫੁੱਲ, ਰੰਗ ਰੂਪ ਵੀ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਤੋਰਾ ਤਾਰਾ ਬਹੁਤ ਚੰਗਾ ਬੈੜ ਦਾ, ਦੁੱਧ ਵਾਕਈ ਚੰਗਾ ਪਾ ਦੂ, ਚੰਗੇ ਬੋਲੇ ਤੋਂ ਸਟਾਰਟ ਹੋਈ ਆ ਬਾਈ। ਬਾਕੀ ਮੂਹਰੋਂ ਵੀ ਲੇਵਾ ਬਹੁਤ ਠੀਕ ਆ।
ਹੈ ਦਿਨ ਵੀ ਤੀਜੇ ਆ ਬਾਈ,
ਹੂੰ ਲੇਵਾ ਦੇਖੋ ਬਈ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਅੱਗੇ ਤੋਂ ਚੈੱਕ ਕਰ ਲਓ ਲੇਵਾ।
ਸਟ੍ਰੈਚਰ ਆ ਜਮਾ ਹੈ ਬਈ, ਫਿਟਿੰਗ ਵਾਲਾ
ਨਾੜਾ ਨੂੜਾ ਫੁੱਲ ਆ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ, ਠੰਡੀ ਸੀਲ ਪੂਰੀ ਆ ਹੈ।
ਇੱਕ ਨੰਬਰ ਆ ਬਾਈ। ਲੇਵਾ ਲੂਆ ਬਹੁਤ ਹੱਥੋਂ ਦਾ ਫਾਸ ਜੂ ਜਮਾ ਬਾਈ। ਲੈ
ਠੀਕ ਆ। ਕੀ ਮੁੱਲ ਰੱਖਿਆ ਨਾ?
ਮੁੱਲ ਕਰਾਉਣ ਪਝੱਤਰ ਕਰਾ, ਅਠਾਹਠ ਹਜ਼ਾਰ ਦੀ ਦੇ ਆਇਆ, ਵਿੱਚੋਂ ਛੋੜ ਹੀ ਹੋਊ ਬੱਸੀ ਦੇ ਬਈ ਯਾਰ, ਜਿੰਨਾ ਮਰਜ਼ੀ ਕਰਾਈ ਚੱਲੇ ਬਾਈ।
ਮੁੱਲ ਕਰਾਉਣ ਨੂੰ ਪਝੱਤਰ ਕਰਾ ਲਓ, ਅਠਾਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਆ ਜਿਹੜੀ ਆਪਾਂ ਦੇ ਦਿਆਂਗੇ।
ਬਾਹਰ ਪੂਰੀ ਚੰਗੀ ਹੈ ਬਾਈ ਯਾਰ, ਕਿਸੇ ਨੇ ਦੇਣਾ ਹੁਣ ਵਾਲਾ ਐ ਨਾ ਕਹੀਏ ਵਿੱਚੋਂ ਬਈ ਛੋਟ ਭਾਈ ਹੋਊ, ਬਾਹਲਾ ਨਹੀਂ ਫਰਕ।
ਹੂੰ ਚੰਗੀ ਆ ਬਾਈ। ਠੀਕ ਆ।
ਮਗਰ ਵੀ ਬੱਚੀ ਆ, ਤੀਜਾ ਦਿਨ ਸੂਈ ਨੂੰ ਬਾਹਰ ਨੂੰ।
ਹੂੰ ਬੱਚਾ ਵੀ ਵੱਛੀ ਆ ਬਈ, ਵੱਡੀ ਗੱਲ ਵੱਛੀ ਆ ਕਿਉਂ ਨਾਲ ਹੀ ਤਿਆਰ ਹੋ ਜਾਣਾ ਬਈ।
ਹੂੰ ਬੱਚੀ ਮਾਰਕੀਟ ਵੱਧ ਆ ਵੀਰੇ ਯਾਰ, ਠੰਡੀ ਸੀਗਾ, ਨਿਆਣਾ ਪਾ ਨਾ ਪਾ ਇੱਕ ਬਰਾਬਰ ਹੀ ਲੈ।
ਹਾਂ ਬੱਚੀ ਸਹੀ ਗੱਲ ਆ। ਲੇਵਾ ਲੂਵਾ ਬਹੁਤ ਚੰਗਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਬੱਚਾ ਮਗਰ ਵੱਛੀ, ਵੱਛੀ ਵੀ ਕੁਆਲਿਟੀ ਬਈ। ਮੁੱਲ ਅਠਾਹਠ ਹਜ਼ਾਰ ਰੁਪਈਆ, ਮਾਨ ਤਾਨ ਮਾੜਾ ਮੋਟਾ ਵਿੱਚੋਂ ਜ਼ਰੂਰ ਹੋ ਜਾਊਗਾ ਬਈ। ਨਾੜਾਂ ਨੂੜਾਂ ਫੁੱਲ ਚੰਗੀਆਂ ਆਰਡਰ ਤੇ ਲੈ। ਹੂੰ ਚਵਾਈ ਦੇਖੋ, ਚਵਾਈ ਬੜੀ ਕਮਾਲ ਆ ਹਨਾ।
ਬਾਹਲੀ ਪੋਲੀ ਆ ਬਈ, ਥਣ ਬਹੁਤ ਚੰਗਾ, ਮੁੱਠੀਆਂ ਥਣ ਲੈ, ਚਵਾਈ ਚੂਈ ਦਾ ਇੱਕ ਨੰਬਰ ਆ।
ਚਵਾਈ ਦੇਖੋ, ਮਗਰਲੇ ਥਣਾਂ ਦੀ ਚਵਾਈ ਆ, ਕਿਆ ਬਾਤ ਆ ਚਵਾਈ ਬਾਈ। ਹੂੰ ਹੂੰ ਸਹੀ ਗੱਲ ਆ ਬਾਈ, ਚਵਾਈ ਚੁਈ ਤਾਂ ਬਹੁਤ।
ਠੰਡੀ ਸੀਲ ਬਹੁਤ ਆ ਬਈ, ਹੋਰ ਵਾਲਾ ਗੱਲਾਂ ਨਿਬੜਦੀ ਆ, ਚਵਾਈ ਚੂਈ ਦਾ ਇੱਕ ਨੰਬਰ ਆ ਬਈ।
ਹਾਂ ਲੈ, ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਕਿਆ ਬਾਤ ਆ ਚਵਾਈ। ਚੋਣ ਬਹੁਤ ਚੰਗਾ ਲੱਗਿਆ।
ਹੋਰ ਨਹੀਂ ਛਿੱਟਾ ਨਹੀਂ ਬਈ, ਝੋਣ ਮੋਟਾ ਮੋਟਾ ਚੋਣ ਲੱਗਿਆ ਵਾ।
ਹਾਂ ਸਹੀ ਗੱਲ ਆ, ਮੋਟਾ ਮੋਟਾ ਚੋਣ ਆ, ਕੋਈ ਭੂਰਲੀ ਸ਼ਰਲਾ ਨਹੀਂ ਨਾ।
ਲੈ ਥਣ ਦੇਖ ਬਈ ਕਿੰਨਾ ਚੰਗਾ।
ਹੂੰ ਹਜੇ ਤਾਂ ਪਸਮਾ ਹੋਰ ਕਰੂਗੀ ਫੇਰ ਵੇਖੀ।
ਹਾਂ ਹਾਂ, ਜਦੋਂ ਡੰਗ ਤੇ ਵੀ ਬਹੁਤ ਚੰਗਾ ਥਣ ਛੱਡਦੀ ਆ, ਥਣ ਤਾਂ ਹੁਣ ਵੀ ਬਹੁਤ ਚੰਗਾ।
ਠੀਕ ਹੈ ਬਾਈ,
ਠੰਡੀ ਸੀਲ ਆ ਯਾਰ, ਚਵਾਈ ਚੂਈ ਦਾ ਇੱਕ ਨੰਬਰ ਆ ਬਈ, ਥੱਲੇ ਦਾ ਬੰਦੇ ਹੱਥ ਨਾਲ ਲਾਵੇ ਬੰਦਾ।
ਠੀਕ, ਮੁੱਲ ਜਾਇਜ਼ ਆ, ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ।
ਪੂਰੀ ਚੰਗੀ ਹੈ ਲੈ ਬੈੜ ਤੇ।
ਹਾਂ, ਧੰਨਵਾਦ।